ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ, ਹੋਰ ਕੀ ਹਾਲ ਚਾਲ ਹੈ? ਅੱਜ ਆਪਾਂ German Shepherd ਦਾ ਲੋਗੋ ਬਣਵਾਉਣ ਆਏ ਆ ਲੋਹੇ ਦਾ। ਆ ਬਾਈ ਹੋਣਾਂ ਨੇ ਚਾਦਰ ਰੱਖਤੀ ਤੇ ਮਸ਼ੀਨ ਸਾਈਜ਼ ਚੈੱਕ ਕਰੀ ਜਾਂਦੀ ਆ ਹੁਣ। ਉਹ ਸਾਈਜ਼ ਤਾਂ ਬਾਈ ਛੋਟਾ ਰਹਿ ਗਿਆ ਸੀਗਾ, ਹੁਣ ਬਾਈ ਹੋਣੀ ਹੋਰ ਚਾਦਰ ਲੱਭੀ ਜਾਂਦੇ ਹੈਗੇ। ਲੋ ਬਾਈ, ਮਸ਼ੀਨ ਹੋ ਗਈ ਚਾਲੂ, ਚਾਦਰ ਬਾਈ ਨੇ ਰੱਖਤੀ ਸੀ। 2.5 ਬਾਏ 3 ਦਾ ਉਹ ਲੋਗੋ ਬਣੂਗਾ। ਲੋ ਵੀ ਮਸ਼ੀਨ ਨੇ ਤਾਂ ਮਿੰਟ ਹੀ ਮਾਰਿਆ ਲੋਗੋ ਬਣਵਾਉਣ ਤੇ, ਸਾਈਜ਼ ਕੱਟਤਾ ਵਾ ਸਾਰਾ। ਉਧਰ ਬਾਈ ਵੀ ਵੀਡੀਓ ਬਣਾਈ ਜਾਂਦਾ। ਬਾਈ ਵੀ ਕਹਿੰਦਾ ਉਹ ਪਹਿਲੀ ਵਾਰ ਆਇਆ ਕੋਈ ਲੋਗੋ ਬਣਵਾਉਣ। ਛੇਤੀ ਬਣ ਜਾਂਦਾ ਇਹਦੇ ਨਾਲ ਬਸ। ਲੋ ਵੀ ਬਣ ਗਿਆ ਲੋਗੋ। ਬਾਈ ਪਲਾਸ ਨਾਲ ਚੱਕੀ ਜਾਂਦਾ।
ਬਾਈ ਨੰਬਰ।
ਉਹ ਸਿਰਾ ਗੱਲਬਾਤ ਬਣ ਗਈ, ਚੈੱਕ ਕਰੋ ਬਾਈ, ਜਮਾਂ ਡਿੱਟੋ ਕਾਪੀ ਉਹੀ ਚੀਜ਼ ਬਣੀ ਆ ਜਿਹੜੀ ਆਪਾਂ ਦਿਖਾਈ ਸੀ ਬਾਈ। ਲੋ ਬਾਬੇ, ਬਣ ਗਿਆ, ਲੱਗਦਾ ਸਿਰਾ ਫਿਰ ਪੂਰਾ ਘੈਂਟ, ਪੂਰਾ ਸਿਰਾ ਬਣਿਆ ਵਾ। ਬਾਈ ਨੂੰ ਕਹਿਤਾ ਵੀ ਇਹ ਲੋਗੋ ਸੇਵ ਕਰਕੇ ਰੱਖੀਂ, ਹੋਰ ਵੀ ਬਣਵਾਵਾਂਗੇ। ਹੋਰ ਜੇ ਇਦਾਂ ਦੇ ਬਾਈ ਬਣਵਾਉਣੇ ਆ ਕਿਸੇ ਨੇ, ਕੰਟੈਕਟ ਕਰ ਲਿਓ। ਦਿਖਾ ਦੇ ਸਿਮਰ, ਦਿਖਾਈ। ਇਦਾਂ ਦੇ ਜੇ ਲੋਗੋ ਬਣਵਾਉਣੇ ਆ ਕਿਸੇ ਨੇ ਬਈ, ਕੰਟੈਕਟ ਕਰ ਲਿਓ। ਲੋਗੋ ਦੇਖ ਕੇ ਤਾਂ ਵੀ ਸਾਰਿਆਂ ਨੇ ਘੈਂਟ ਹੀ ਆਖਿਆ ਹੈਗਾ। ਦੋ ਤਿੰਨ ਬਾਈਆਂ ਨੇ ਆਖਿਆ ਵੀ ਸਾਨੂੰ ਵੀ ਬਣਵਾ ਦਿਓ। ਚੰਗੀ ਤਰ੍ਹਾਂ ਕਰ ਦੋ ਪੈਕ ਓਏ। ਆਹੋ, ਰਲ ਕੇ ਕਰ ਦੋ। ਸਫਾਈ ਵੀ ਕਰਨੀ ਹੈ ਮੁੜ ਕੇ। ਹਾਂ। ਅਜੇ ਸੁਨਾਮ ਤੋਂ ਆਰਡਰ ਆਇਆ, ਦੋ ਮੀਟਅਪ ਦੇ ਬੈਗ, ਇੱਕ ਮਿਸਟਰ ਪੱਪੀ ਦਾ। ਅਸੀਂ ਬੱਸ ਤੇ ਬੈਗ ਲਵਾਤੇ ਤੇ ਉੱਥੇ ਮੂਹਰੋਂ ਬਾਈ ਹੋਣੀ ਬੈਗ ਫੜ ਲੈਣਗੇ। ਜੇ ਹੋਰ ਕਿਸੇ ਬਾਈ ਨੇ ਆਰਡਰ ਦੇਣਾ ਤਾਂ ਕਰ ਸਕਦਾ ਜੀ। ਧੰਨਵਾਦ ਜੀ। ਲੋ ਵੀ ਆਪਾਂ ਨੂੰ ਪੈ ਗਿਆ ਕੰਮ ਤੇ ਆਪਾਂ ਤੁਰ ਪਏ ਸੀ ਹਨੂੰਮਾਨਗੜ੍ਹ ਸਾਈਡ। ਭਾਰਤਮਾਲਾ ਰੋਡ ਤੇ ਚੜ੍ਹ ਗਏ ਸੀਗੇ। ਰੋਡ ਤਾਂ ਵਧੀਆ ਬਣਾਤਾ ਇਹਨਾਂ ਨੇ। ਕੈਮਰੇ ਵੀ ਥਾਂ ਥਾਂ ਲਾਏ ਪਏ ਆ। ਇਹ ਪਤਾ ਨਹੀਂ ਕਾਹਦੇ ਸਪੀਡ ਵਾਸਤੇ ਕਿ ਕਾਹਦੇ ਵਾਸਤੇ, ਇਹ ਨਹੀਂ ਹਿਸਾਬ ਚ ਆਇਆ ਜੀ। ਉੱਦਾਂ ਵਧੀਆ ਵੀ ਆ, ਜਿਵੇਂ ਰੋਡ ਵਧੀਆ ਬਣ ਗਿਆ, ਟਾਈਮ ਵੀ ਘੱਟ ਲੱਗੂ ਜਾਣ ਤੇ। ਜਦੋਂ ਪਹਿਲਾਂ ਸਿੰਗਲ ਰੋਡ ਸੀ, ਉਹ ਤਾਂ ਬਹੁਤ ਟ੍ਰੈਫਿਕ ਹੁੰਦੀ ਸੀ ਰੋਡ ਤੇ। ਹੁਣ ਤਾਂ ਵਧੀਆ ਬਣ ਗਿਆ ਰੋਡ, ਨਾਲ ਟ੍ਰੈਫਿਕ ਹੀ ਨਹੀਂ ਦੀਂਹਦੀ, ਹੁਣ ਤਾਂ ਸੁੰਨਾ ਸੁੰਨਾ ਲੱਗਦਾ ਰੋਡ। ਲੋ ਵੀ ਆਪਾਂ ਇੱਕ ਗੱਡੀ ਹੋਰ ਚੱਕ ਲਈ ਸੀਗੀ ਤੇ ਡੱਬਵਾਲੀ ਲਾਉਣੀ ਆ ਆਪਾਂ। ਫਾਸਟੈਗ ਇਹਦੇ ਲੱਗਿਆ ਨਹੀਂ ਆ ਤੇ ਪਰਚੀ ਕਟਾਈ ਜਾਂਦਾ।
ਤੁਰ ਪਿਆ, ਖੜ੍ਹਾ ਹੀ ਆ ਉੱਥੇ, ਉੱਥੇ ਹੀ ਖੜ੍ਹਾ ਤਾਂ ਕਿਤੇ ਊਂ ਨਾ ਲੜ ਪਿਆ ਹੋਵੇ ਉਹਦੇ ਨਾਲ। ਆ ਪੁੱਠੇ ਪਾਸੇ ਆਉਂਦਾ ਵੈਨ ਲੈ ਕੇ, ਇੰਨਾ ਜਮੀ ਸਰਿਆ ਪਿਆ, ਜਵਾਕਾਂ ਵਾਲੀ ਵੈਨ ਆ। ਚੱਲ ਇਹ ਤਾਂ ਰੋਡ ਘੱਟ ਚੱਲਦਾ, ਤਾਂ ਹੀ ਨੱਪੀ ਲਿਆਉਂਦਾ ਲੱਗਦਾ, ਜਾਂ ਕੱਟ ਦੂਰ ਦੂਰ ਤੱਕ ਹੈ ਨਹੀਂ ਕਿਤੇ, ਤਾਂ ਹੀ ਆਇਆ। ਤੁਰ ਪਿਆ, ਤੁਰ ਪਿਆ, ਤੁਰ ਪਿਆ। ਚੱਲ ਵੀ ਖਿੱਚਦੀ ਗੱਡੀ ਹੁਣ। ਕਿਆ ਬਾਤ ਆ, ਕਿਆ ਬਾਤ ਆ, ਭਾਰਤ ਮਾਲਾ, ਭਾਰਤ ਮਾਲਾ ਹੋਈ ਵੀ ਆ ਸਾਰੇ ਪਾਸੇ। ਪੁਲ 'ਤੇ ਪੁਲ ਬਣੀ ਜਾਂਦੇ ਆ ਪੰਜਾਬ 'ਚ। ਬਹੁਤ ਵੱਡਾ ਰੋਡ ਬਣਿਆ ਇਹ। ਚਲੋ ਮੇਨ ਦਾ ਟ੍ਰੈਫਿਕ ਘੱਟ ਜੂਗੀ। ਲੈ ਵੀ ਖਾਧਾ ਪੀਤਾ ਹੋ ਗਿਆ ਹਾਜ਼ਮ ਆ ਰੋਡ 'ਤੇ। ਇੰਨੇ ਟੋਏ ਰੋੜੇ ਇੰਨੇ, ਸਾਰੀ ਗੱਡੀ ਖੜਕ ਗਈ। ਡੈਸ਼ਬੋਰਡ ਵੀ ਖੜਕਾ ਕਰਨ ਲੱਗ ਗਿਆ ਗੱਡੀ ਦਾ ਤਾਂ। ਬਸ ਆ ਇੱਧਰ ਮਾੜਾ ਕੁ ਪੱਕਾ ਟੋਟੇ ਛੱਡੇ ਵੇ ਆ ਵਿੱਚ, ਉਹਦਾ ਤਿਆਰ ਹੋਈ ਜਾਂਦਾ। ਆਪਾਂ ਚੱਲਾਂਗੇ ਰਾਮੇ ਵੱਲ ਦੀ, ਬਠਿੰਡੇ ਵੱਲ ਦੀ ਵਾਹਵਾ ਪੈ ਜਾਂਦਾ ਥੋੜ੍ਹਾ ਜਿਹਾ, ਰਾਹ ਵੀ ਖਰਾਬ ਹੈ, ਹੌਲੀ ਹੌਲੀ ਜਾਣਾ ਪੈਂਦਾ ਬਠਿੰਡੇ ਵੱਲ ਦੀ ਤਾਂ। ਰਾਮੇ ਵੱਲ ਦੀ ਵਧੀਆ ਰਿਫਾਈਨਰੀ ਰੋਡ ਹੈ, ਨਾ ਟ੍ਰੈਫਿਕ ਹੁੰਦੀ ਉੱਥੇ, ਵਧੀਆ ਟਾਪੋ ਟਾਪ ਬੰਦਾ ਪਹੁੰਚ ਜਾਂਦਾ। ਕੰਮ ਬਹੁਤ ਖਿੱਚਿਆ ਹੋਇਆ ਵੈਸੇ ਇਹਨਾਂ ਨੇ, ਰੋਡ ਵੀ ਬਹੁਤ ਲੰਮਾ, ਬਹੁਤ ਜ਼ਿਆਦਾ ਕੰਮ ਖਿੱਚਿਆ ਹੋਇਆ ਰੋਡ ਦਾ ਤਾਂ। ਲੈ ਵੀ ਸੁੱਖ ਦਾ ਸਾਹ ਆਇਆ, ਰਾਹ ਵਧੀਆ ਆ। ਆਈਂ ਹੋਵੇ ਰਾਹ, ਬੰਦਾ ਟਾਈਮ ਹੀ ਲੱਗਦਾ ਕੁਛ। ਨਾਲੇ ਐਵਰੇਜ ਵਧੀਆ ਮਿਲਦੀ ਗੱਡੀ ਦੀ, ਨਾਲੇ ਵਧੀਆ ਬਸ ਇੱਕ ਸਪੀਡ 'ਤੇ ਬੰਦਾ ਜਾਂਦਾ, ਨਾ ਬ੍ਰੇਕਾਂ ਪੈਣ। ਰੋਡ ਬਣਿਆ ਨਹੀਂ ਅਜੇ ਤੇ ਨਾ ਟੋਲ ਪਲਾਜ਼ੇ ਪਹਿਲਾਂ ਹੋ ਜਾਂਦੀ ਹੈ। ਦੋ ਟੋਲ ਪਲਾਜ਼ੇ ਪਿੱਛੇ ਹੋ ਗਏ ਨਾ, ਤਿੰਨ ਪੈਂਦੇ ਆ ਉੱਧਰ, ਅਤੇ ਇੱਕ ਆ ਹੋ ਗਿਆ ਚਾਰ, ਅਤੇ ਆਏਂ ਨਹੀਂ ਇੱਕ ਅੱਧਾ ਹੋਰ ਲਾ ਦੇਣੇ ਜੀ। ਚਾਰ ਪੰਜ ਟੋਲ ਪਲਾਜ਼ੇ ਬਣ ਜਾਣਗੇ, 500 ਦਾ ਨੋਟ ਫੁੱਲ ਜਿਹਾ ਕਰੂ ਬਸ ਇੱਕ ਵਾਰੀ 'ਚ। ਬਸ ਇਹ ਤੋਂ ਬਾਅਦ 3 ਕੁ ਨਾ 4-5 ਕਿਲੋਮੀਟਰ ਦਾ ਘੇਰਾ ਜਿਹਾ ਰਹਿ ਗਿਆ, ਫਿਰ ਤਾਂ ਰਿਫਾਈਨਰੀ ਰੋਡ ਆਜੂ। ਲੈ ਵੀ ਚੜ੍ਹ ਗਏ ਰਿਫਾਈਨਰੀ ਰੋਡ 'ਤੇ। ਆਹ ਸਰੀਆ ਇਹਨੇ ਬਹੁਤ ਗਲਤ ਰੱਖਿਆ ਟਰਾਲੀ 'ਚ, ਪਿੱਛੇ ਨਾ ਲਾਲ ਕੱਪੜਾ ਬੰਨ੍ਹਿਆ ਇਹਨੇ ਵੀ ਚੱਲ ਕਈ ਵਾਰ ਨਹੀਂ ਪਤਾ ਲੱਗਦਾ ਨਾ ਗੱਡੀ ਤੇਜ਼ ਹੁੰਦੀ ਆ। ਲੈ ਵੀ ਸੁੱਖ ਦਾ ਸਾਹ ਆ ਗਿਆ ਹੁਣ ਤਾਂ ਜਮੀ, ਤਾਂ ਰੋਡ ਵਧੀਆ ਹੈਗਾ, ਬਸ ਰਾਮੇ ਵਾਲਾ ਫਾਟਕ ਨਾ ਲੱਗਿਆ ਹੋਵੇ। ਜੇ ਉਹ ਫਾਟਕ ਲੱਗਿਆ ਹੁੰਦਾ ਫਿਰ ਤਾਂ ਘੰਟਾ ਲੱਗ ਜਾਂਦਾ ਉੱਥੇ, ਊਂ ਤਾਂ ਖੁੱਲ੍ਹਾ ਹੀ ਹੁੰਦਾ ਉਹ। ਬਾਜ਼ਾਰ ਵਿੱਚ ਦੀ ਕੱਢ ਲਾਂਗੇ, ਬਾਜ਼ਾਰ ਵਿੱਚ ਦੀ ਬੱਸਾਂ ਬੁੱਸਾਂ ਬਹੁਤ ਟ੍ਰੈਫਿਕ ਹੁੰਦੀ ਆ। i20 ਵਾਲੇ ਨੂੰ ਬਾਹਲੀ ਅੱਗ ਲੱਗਦੀ ਆ ਨਾ, ਕੱਢ ਲੱਗ ਗਏ ਹੁਣ। ਪਿੱਛੋਂ ਦਾ ਨੱਪੀ ਲਿਆਇਆ ਪੂਰੀ, ਉਹਨਾਂ ਨੇ ਕੱਢ ਦੇਣੀ ਅੱਗੇ।
ਸਰਿਆ ਪਿਆ ਲੋਕਾਂ ਦਾ। ਹੋਰ ਜਾਂ ਤਾਂ ਵੀ ਤੇਜ਼ ਚੱਲ ਪਾ ਜਾਂ ਹੌਲੀ ਚੱਲ ਪਾ, ਦੋਨਾਂ ਚੋਂ ਇੱਕ ਕੰਮ ਤਾਂ ਕਰ। ਹਾਂ, ਕੀ ਲਿਖਿਆ ਬੱਸ ਵਾਲੇ ਨੇ? ਜੁੱਤੀ ਥੱਲੇ ਰੱਖੀ ਬੈਰੀ ਜੱਟ ਨੇ, ਮਾਲਵਾ ਨੂੰ ਬੜੇ ਚਾਵਾਂ ਨਾਲ ਰੱਖਿਆ। ਇਹ ਮਾਲ ਵੀ ਹੋ ਸਕਦਾ ਜੀ, ਮਾਲਵਾ ਨਹੀਂ। ਲਓ ਜੀ, ਪਹੁੰਚ ਗਏ ਮਾਨਸਾ ਤਿੰਨ ਕੋਨੀ ਤੇ। ਵੀਡੀਓ ਨੂੰ ਲਾਈਕ, ਕਮੈਂਟ ਤੇ ਚੈਨਲ ਸਬਸਕ੍ਰਾਈਬ ਕਰ ਲਿਓ। ਮਿਲਦੇ ਆ ਨਵੀਂ ਵੀਡੀਓ 'ਚ ਅੱਗੇ।